ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਸਮਾਂ ਪਹਿਲਾਂ ਇੱਕ ਪੋਡਕਾਸਟ ਕੀਤਾ ਸੀ ਅਤੇ ਉਹਦੇ 'ਚ ਕਿਤਾਬਾਂ ਦੀ ਇੱਕ ਲਿਸਟ ਦੀ ਗੱਲ ਕੀਤੀ ਗਈ ਸੀ। ਉਹ ਕਿਸੇ ਕਾਰਨ ਕੁਛ ਮੇਰੀ ਅਣਗਹਿਲੀ ਰਹਿ ਗਈ, ਕੁਛ ਉਹ ਬਾਈ ਹੋਰਾਂ ਨੇ ਯਾਦ ਨਹੀਂ ਕਰਾਇਆ ਦੁਬਾਰਾ, ਅਤੇ ਉਹ ਲਿਸਟ ਅਸੀਂ ਉਹਦੇ ਵਿੱਚ ਪਾ ਨਹੀਂ ਸਕੇ ਅਤੇ ਉਹਦੇ ਬਾਰੇ ਸੁਨੇਹੇ ਬਹੁਤ ਆਏ, ਬਾਈ ਹੋਰਾਂ ਨੂੰ ਵੀ ਆਏ, ਆਪਾਂ ਨੂੰ ਵੀ ਬਹੁਤ Instagram 'ਤੇ ਸਾਰੇ ਕਿਤੇ ਸੁਨੇਹੇ ਆਏ। ਉਹਦਾ ਮਸਲਾ ਇਹ ਸੀ ਵੀ ਉਹ ਲਿਸਟ ਘੱਟੋ ਘੱਟ ਦਸ ਸਾਲ ਪੁਰਾਣੀ ਬਣੀ ਵੀ ਸੀ। ਉਦੋਂ ਬਾਅਦ ਕੁਛ ਨਵੀਆਂ ਕਿਤਾਬਾਂ ਵੀ ਐਡ ਕਰਨੀਆਂ ਸੀ, ਕੁਛ ਛਾਂਟੀ ਵੀ ਕਰਨੀ ਸੀ, ਉਹ ਤੁਸੀਂ ਕਹਿ ਲਓ ਵੀ ਅਪਡੇਟ ਕਰਨ ਵਾਲੀ ਸੀ ਉਹ ਲਿਸਟ ਸਾਰੀ। ਸੋ ਤਾਂ ਕਰਕੇ ਉਹ ਥੋੜ੍ਹੀ ਦੇਰੀ ਸੀ। ਅਤੇ ਫਿਰ ਮੈਂ ਸੋਚਿਆ ਵੀ ਕਿਉਂ ਨਾ ਉਹ ਦੋ ਸੌ ਦੇ ਕਰੀਬ ਕਿਤਾਬਾਂ ਦੀ ਲਿਸਟ ਹੈ, ਵੀ ਕਿਉਂ ਨਾ ਉਹਦੇ ਬਾਰੇ ਆਪਾਂ ਵੀਹ ਵੀਹ ਪੱਚੀ ਪੱਚੀ ਕਿਤਾਬਾਂ ਦੀ ਗੱਲਬਾਤ ਕਰਕੇ ਥੋੜ੍ਹੀ ਥੋੜ੍ਹੀ ਅਤੇ ਬਾਅਦ 'ਚੋਂ ਸਾਰੀ ਲਿਸਟ ਵੀ ਸਾਂਝੀ ਕਰ ਦਿਆਂਗੇ, ਨਾਲੇ ਉਹ ਲਿਸਟ ਸਾਰੀ ਅਪਡੇਟ ਹੋ ਜਾਊਗੀ। ਸੋ ਉਸੇ ਸੰਬੰਧ ਦੇ ਵਿੱਚ ਇਹ ਉਹਨਾਂ ਕਿਤਾਬਾਂ ਬਾਰੇ ਪਹਿਲੀ ਗੱਲਬਾਤ ਆਪਾਂ ਕਰਨ ਲੱਗੇ ਹਾਂ, ਜਿਹਦੇ 'ਚ ਪੱਚੀ ਕੁ ਕਿਤਾਬਾਂ ਦੀ ਗੱਲਬਾਤ ਕਰਾਂਗੇ ਜਿਹੜੀਆਂ ਸਿੱਖ ਬਾਲਾਂ ਨੂੰ ਪੜ੍ਹਨੀਆਂ ਹੀ ਚਾਹੀਦੀਆਂ ਨੇ। ਜਿਹੜੀਆਂ ਇਹ ਸਾਰੀ ਦੋ ਸੌ ਦੀ ਲਿਸਟ ਹੀ, ਦੋ ਸੌ ਤੋਂ ਵੀ ਜ਼ਿਆਦਾ ਵੈਸੇ ਤਾਂ, ਪਰ ਇਹ ਸਾਰੀ ਦੋ ਸੌ ਦੀ ਲਿਸਟ ਹੀ ਹੈ ਜਿਹੜੀ ਉਹ ਆਪਾਂ ਇਸੇ ਤਰੀਕੇ ਬਣਾਈ ਸੀ ਵੀ ਜਿਹੜੇ ਜਵਾਕ ਕਹਿੰਦੇ ਆ ਵੀ ਸਾਨੂੰ ਪੜ੍ਹਨਾ ਸ਼ੁਰੂ ਕਿੱਥੋਂ ਕਰੀਏ, ਕਿਵੇਂ ਕਰੀਏ। ਮੇਰਾ ਪਹਿਲਾ ਸਵਾਲ ਉਹਨਾਂ ਨੂੰ ਇਹ ਹੁੰਦਾ ਵੀ ਤੁਸੀਂ ਇਤਿਹਾਸ ਪੜ੍ਹਨਾ ਚਾਹੁੰਦੇ ਹੋ, ਕਵਿਤਾ ਪੜ੍ਹਨਾ ਚਾਹੁੰਦੇ ਹੋ, ਤੁਸੀਂ ਨਾਵਲ ਪੜ੍ਹਨਾ ਚਾਹੁੰਦੇ ਹੋ, ਤਾਂ ਉਹ ਕਈ ਵਾਰੀ ਇਸ ਉਲਝਣ 'ਚ ਵੀ ਹੁੰਦੇ ਆ ਬਾਲ ਵੀ ਪੜ੍ਹਨਾ ਕੀ ਚਾਹੁੰਦੇ ਆ ਇਹ ਵੀ ਨਹੀਂ ਪਤਾ ਹੁੰਦਾ, ਇਹ ਥੋੜ੍ਹੀ ਜਿਹੀ ਕਲੈਰਿਟੀ ਹੋਵੇ। ਪਰ ਇੱਕ ਆਪਾਂ ਲਿਸਟ ਜਿਹੜੀ ਦੋ ਸੌ ਕਿਤਾਬਾਂ ਦੀ ਬਣਾਈ ਆ, ਉਹਦੇ 'ਚੋਂ ਪੱਚੀ ਕੁ ਕਿਤਾਬਾਂ ਦੀ ਪਹਿਲੀਆਂ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਮੈਨੂੰ ਲੱਗਦਾ ਵੀ ਇਹਦੇ 'ਚ ਆਪਾਂ ਗੱਲ ਕਰਾਂਗੇ ਜ਼ਿਆਦਾਤਰ ਗੁਰਬਾਣੀ ਦੀ ਗੱਲ ਨਹੀਂ ਕਰਾਂਗੇ, ਕਿਉਂਕਿ ਗੁਰਬਾਣੀ ਨੂੰ ਕਿਤਾਬਾਂ 'ਚ ਜਾਂ ਉਹਨਾਂ ਚੀਜ਼ਾਂ 'ਚ ਨਹੀਂ ਰੱਖਿਆ ਜਾ ਸਕਦਾ। ਗੁਰਬਾਣੀ ਹਰ ਸਿੱਖ ਨੇ ਹਰ ਰੋਜ਼ ਪੜ੍ਹਨੀ ਹੋਈ ਪੜ੍ਹਨੀ ਹੈ, ਨਿਤਨੇਮ ਕਰਨਾ, ਨਿਤਨੇਮ ਤੋਂ ਬਿਨਾਂ ਵੀ ਜਿੰਨੀ ਬਾਣੀ ਪੜ੍ਹ ਸਕਦਾ ਸਿੱਖ ਉਹ ਪੜ੍ਹਨੀ ਹੋਈ ਪੜ੍ਹਨੀ ਹੈ। ਸੋ ਇਸ ਕਰਕੇ ਉਹਦੀ ਉਹਦਾ ਜ਼ਿਕਰ ਬਿਲਕੁਲ ਨਹੀਂ ਕਰਾਂਗੇ ਵਿੱਚ, ਆਪਾਂ ਸਿਰਫ ਗੁਰ ਇਤਿਹਾਸ ਤੋਂ ਸ਼ੁਰੂ ਕਰਕੇ ਅਤੇ ਹੁਣ ਤੱਕ ਦੇ ਇਤਿਹਾਸ 'ਤੇ ਆਉਣ ਦੀ ਕੋਸ਼ਿਸ਼ ਕਰਾਂਗੇ, ਜਾਂ ਫਿਲੋਸਫੀ ਦੀਆਂ ਕਿਤਾਬਾਂ ਵੀ ਆਉਣਗੀਆਂ, ਕੋਈ ਕਵਿਤਾ ਵੀ ਆਊਗੀ ਵਿੱਚ, ਨਾਵਲ ਵੀ ਆਉਣਗੇ, ਉਹਨਾਂ ਦੀ ਅੱਡ ਅੱਡ ਤਰੀਕੇ ਨਾਲ ਆਪਾਂ ਲਿਸਟ ਜਿਹੀ ਬਣਾਈ ਜਾਵਾਂਗੇ। ਅੱਜ ਪਹਿਲਾਂ ਕੁਛ ਪਹਿਲੀਆਂ ਪੱਚੀ ਕਿਤਾਬਾਂ ਜਿਹੜੀਆਂ ਮੈਂ ਸੋਚਦਾ, ਸਭ ਤੋਂ ਪਹਿਲਾਂ ਮੈਨੂੰ ਲੱਗਦਾ ਵੀ ਹਰੇਕ ਬਾਲ ਨੂੰ ਜਿਹੜੀ ਜਨਮ ਸਾਖੀ ਹੈ ਭਾਈ ਬਾਲਾ ਜੀ ਵਾਲੀ, ਉਹ ਜ਼ਰੂਰ ਪੜ੍ਹਨੀ ਚਾਹੀਦੀ ਹੈ। ਕਿਤਾਬਾਂ 'ਚ ਆਪਾਂ ਜਦੋਂ ਕਿਤਾਬਾਂ ਸ਼ੇਅਰ ਕਰਾਂਗੇ ਤਾਂ ਆਪਾਂ ਕੋਸ਼ਿਸ਼ ਕਰੀ ਜਾਵਾਂਗੇ ਵੀ ਨਾਲ ਨਾਲ ਉਹ ਕਿਤਾਬ ਦਾ ਲੇਖਕ ਅਤੇ ਉਹਦਾ ਰਚਨਾ ਕਾਲ ਅਤੇ ਉਹ ਕਿਹਨੇ ਛਾਪੀ ਹੈ ਜਾਂ ਕਿੱਥੋਂ ਮਿਲ ਸਕਦੀ ਹੈ। ਬਹੁਤ ਵਾਰੀ ਬ ਬੱਚਿਆਂ ਦੇ ਸਵਾਲ ਹੁੰਦੇ ਆ ਵੀ ਇਹ ਮਿਲੂਗੀ ਕਿੱਥੋਂ ਜੀ। ਸੋ ਸਭ ਤੋਂ ਪਹਿਲਾਂ ਜਨਮ ਸਾਖੀ ਭਾਈ ਬਾਲਾ ਜੀ, ਇਹ ਤੁਹਾਨੂੰ ਅੱਜ ਕੱਲ੍ਹ ਜੇ ਲੈਣੀ ਹੋਵੇ ਤਾਂ ਇਹ ਚਤਰ ਸਿੰਘ ਜੀਵਨ ਸਿੰਘ ਤੋਂ ਮਿਲ ਸਕਦੀ ਹੈ। ਅਤੇ ਇਹਦੇ ਵਿੱਚ ਜਿਵੇਂ ਭਾਈ ਬਾਲਾ ਜੀ ਪੁਰਾਤਨ ਇੱਕ ਸਾਖੀ ਸੀਗੀ ਆਪਣੇ ਕੋਲੇ ਭਾਈ ਬਾਲਾ ਜੀ ਵਾਲੀ ਪਈ ਆ ਹਜੇ ਵੀ, ਕਦੇ ਦਰਸ਼ਨ ਕਰਾਵਾਂਗੇ ਉਹਦੇ। ਉਹਦੇ ਆਰੰਭਤਾ 'ਚ ਹੀ ਲਿਖਦੇ ਸੀ ਵੀ ਭਾਈ ਜਦੋਂ ਕਿਸਾਨ ਜ਼ਿਮੀਂਦਾਰ ਜੱਟ ਫਸਲ ਗਾਹੁੰਦਾ ਹੈ ਨਾ, ਤਾਂ ਉਹ ਕਣਕ ਅੱਡ ਰੱਖੀ ਜਾਂਦਾ, ਤੂੜੀ ਅੱਡ ਰੱਖੀ ਜਾਂਦਾ। ਤੁਸੀਂ ਵੀ ਭਾਈ ਇਹ ਸਾਖੀ ਪੜ੍ਹਦੇ ਆ, ਕਣਕ ਕਣਕ ਸਾਂਭੀ ਚੱਲਿਓ, ਤੂੜੀ ਤੂੜੀ ਸਿੱਟੀ ਚੱਲਿਓ, ਹਾਲਾਂਕਿ ਤੂੜੀ ਵੀ ਸਿੱਟਣ ਵਾਲੀ ਚੀਜ਼ ਨਹੀਂ ਹੁੰਦੀ। ਸੋ ਇਹ ਜਨਮ ਸਾਖੀ ਥੋੜ੍ਹੀ ਜਿਹੀ ਮਤਲਬ ਤੁਸੀਂ ਕਹੋ ਵੀ ਤੁਹਾਨੂੰ ਮਹਾਰਾਜ ਦੇ ਨਾਲ ਤੋਰਨ ਦੀ ਕੋਸ਼ਿਸ਼ ਕਰੂਗੀ। ਸੱਚੇ ਪਾਤਸ਼ਾਹ ਨੇ ਉਦਾਸੀਆਂ 'ਚ ਜਿੱਥੇ ਜਿੱਥੇ ਗਏ ਤੁਹਾਨੂੰ ਲੱਗੂਗਾ ਭਾਈ ਬਾਲਾ ਜੀ ਤੁਹਾਨੂੰ ਨਾਲ ਨਾਲ ਲੈ ਕੇ ਤੁਰੇ ਫਿਰਦੇ ਨੇ। ਸੋ ਇਹ ਅੱਜ ਕੱਲ੍ਹ ਜੇ ਲੈਣੀ ਹੋਵੇ ਤਾਂ ਚਤਰ ਸਿੰਘ ਜੀਵਨ ਸਿੰਘ ਤੋਂ ਮਿਲ ਜਾਂਦੀ ਹੈ। ਹੋਰ ਪੁਰਾਤਨ ਵੀ ਜੇ ਕਿਤੋਂ ਵੀ ਲੱਭ ਜੇ ਕਿਸੇ ਲਾਇਬ੍ਰੇਰੀ 'ਚੋਂ ਤਾਂ ਉਹ ਵੀ ਪੜ੍ਹ ਲਈ ਜਾਵੇ। ਫਿਰ ਪੁਰਾਤਨ ਜਨਮ ਸਾਖੀ ਹੈ ਜਿਹੜੀ ਭਾਈ ਸਾਹਿਬ ਹੋਰਾਂ ਨੇ ਸੰਪਾਦਨਾ ਕੀਤੀ ਹੈ, ਵਲਾਇਤ ਵਾਲੀ ਜਨਮ ਸਾਖੀ ਵੀ ਕਹਿ ਦਿੰਦੇ ਆ, ਭਾਈ ਵੀਰ ਸਿੰਘ ਨੇ, ਇਹ ਭਾਈ ਵੀਰ ਸਿੰਘ ਸਾਹਿਤ ਸਦਨ ਤੋਂ ਮਿਲ ਸਕਦੀ ਹੈ। ਫਿਰ ਗੁਰਬਿਲਾਸ ਹੈ ਜਿਹੜੇ ਹੈ ਨਾ, ਉਹ ਗੁਰਬਿਲਾਸ ਵੀ ਬਾਲਾਂ ਨੂੰ ਪੜ੍ਹਨੇ ਚਾਹੀਦੇ ਆ। ਹਾਲਾਂਕਿ ਜਿਹੜੀਆਂ ਆਪਾਂ ਆਰੰਭਤਾ 'ਚ ਕਿਤਾਬਾਂ ਦੀ ਗੱਲ ਕਰ ਰਹੇ ਹਾਂ, ਇਹ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਨੇ, ਮਹਿੰਗੀਆਂ ਮਤਲਬ ਕੀਮਤੀ, ਜਿਨ੍ਹਾਂ ਨੂੰ ਪੈਸੇ ਵਾਈਜ਼ ਨਹੀਂ, ਵੈਸੇ ਇਹਨਾਂ ਦੀ ਰਚਨਾ, ਇਹਨਾਂ ਦੀ ਬੋਲਚਾਲ, ਇਹਨਾਂ ਦੀ ਭਾਸ਼ਾ ਥੋੜ੍ਹੀ ਜਿਹੀ ਕੀਮਤੀ ਹੈ, ਜਾਂ ਮਤਲਬ ਕੀਮਤੀ ਨੂੰ ਜੇ ਦੁਨਿਆਵੀ ਸ਼ਬਦਾਂ 'ਚ ਕਹੀਏ ਤਾਂ ਔਖੀ ਜਿਵੇਂ ਆਪਾਂ ਕਹਿ ਦਿੰਦੇ ਹਾਂ, ਕਿਉਂਕਿ ਜਿਹੜੀ ਸਕੂਲੀ ਪੜ੍ਹਾਈ ਆ ਉਹਨੇ ਸਾਰਾ ਕੁਛ ਐਂ ਸੌਖਾ ਸੌਖਾ ਜਿਹਾ ਕਰਤਾ ਅਤੇ ਇਹ ਥੋੜ੍ਹੀਆਂ ਜਿਹੀਆਂ ਕੀਮਤੀ ਹੈ। ਗੁਰਬਿਲਾਸ ਪਾਤਸ਼ਾਹੀ ਛੇਵੀਂ, ਗੁਰਬਿਲਾਸ ਪਾਤਸ਼ਾਹੀ ਦਸਵੀਂ। ਛੇਵੀਂ ਦੇ ਲਿਖਾਰੀ ਦਾ ਪੂਰਾ ਹਜੇ ਪਤਾ ਨਹੀਂ ਹੈ ਨਾ, ਉਹਦੀ ਸੰਪਾਦਨਾ ਭਗਤ ਸਿੰਘ ਹੋਰਾਂ ਨੇ ਕੀਤੀ ਹੈ ਅਤੇ ਯੂਨੀਵਰਸਿਟੀ ਪਟਿਆਲਾ ਛਾਪਦੀ ਹੈ ਉਹਨੂੰ। ਗੁਰਬਿਲਾਸ ਪਾਤਸ਼ਾਹੀ ਦਸਵੀਂ ਭਾਈ ਕੋਇਰ ਸਿੰਘ ਦੀ ਹੈ, ਉਹਨੂੰ ਵੀ ਯੂਨੀਵਰਸਿਟੀ ਪਟਿਆਲਾ ਛਾਪਦੀ ਹੈ। ਉਸ ਤੋਂ ਬਾਅਦ ਗਜ਼ਲਾਂ ਭਾਈ ਨੰਦ ਲਾਲ ਜੀ ਦੀਆਂ, ਜੇ ਤਾਂ ਫਾਰਸੀ ਸਿੱਖੀ ਹੈ ਜਿਹਨੇ ਉਹ ਤਾਂ ਸਿੱਧੀਆਂ ਫਾਰਸੀ 'ਚ ਹੀ ਪੜ੍ਹ ਸਕਦਾ, ਨਹੀਂ ਫਿਰ ਗਜ਼ਲਾਂ ਦੇ ਅਨੁਵਾਦ ਵੀ ਮਿਲਦੇ ਆ, ਡਾਕਟਰ ਗੰਡਾ ਸਿੰਘ ਨੇ ਵੀ ਕੀਤੇ ਆ। ਪਰ ਮੈਂ ਜੇ ਤੁਸੀਂ ਮੇਰੀ ਰਾਏ ਲਓ ਤਾਂ ਮੈਂ ਸੁਜੈਸਟ ਕਰੂੰਗਾ ਵੀ ਗਿਆਨੀ ਨਰੈਣ ਸਿੰਘ ਹੋਰਾਂ ਨੇ ਜਿਹੜੀ ਸੰਪਾਦਨਾ ਕੀਤੀ ਹੈ ਅਤੇ ਅਨੁਵਾਦ ਕੀਤਾ ਉਹ ਪੜ੍ਹ ਲਿਆ ਜਾਵੇ, ਇਹ ਵੀ ਚਤਰ ਸਿੰਘ ਜੀਵਨ ਸਿੰਘ ਤੋਂ ਮਿਲ ਜਾਂਦਾ। ਭਾਈ ਗੁਰਦਾਸ ਜੀ ਦੀਆਂ ਵਾਰਾਂ, ਕਬਿੱਤ ਤੇ ਸਵਈਏ, ਇਹ ਤੁਹਾਨੂੰ ਭਾਈ ਵੀਰ ਸਿੰਘ ਸਾਹਿਤ ਸਦਨ ਤੋਂ ਵੀ ਮਿਲ ਸਕਦੇ ਆ, ਸਿੰਘ ਬ੍ਰਦਰਸ ਤੋਂ ਵੀ ਮਿਲ ਸਕਦੇ ਆ, ਹੋ ਸਕਦਾ ਵੀ ਸ਼੍ਰੋਮਣੀ ਕਮੇਟੀ ਨੇ ਵੀ ਸ਼ਾਇਦ ਛਾਪੇ ਹੋਣ। ਉਸ ਤੋਂ ਬਾਅਦ ਗੁਰਪ੍ਰਤਾਪ ਸੂਰਜ ਗ੍ਰੰਥ ਸਾਰੀਆਂ ਜਿਲਦਾਂ, ਇਹ ਤੁਹਾਨੂੰ ਭਾਸ਼ਾ ਵਿਭਾਗ ਤੋਂ ਮਿਲਣਗੀਆਂ ਪੁਰਾਤਨ ਜੇ ਲੈਣੀ ਹੈ ਤਾਂ। ਅੱਜ ਕੱਲ੍ਹ ਇਹ ਅਨੁਵਾਦ ਸਾਹਿਤ ਸ਼੍ਰੋਮਣੀ ਕਮੇਟੀ ਵੀ ਛਾਪ ਰਹੀ ਹੈ, ਹਾਲਾਂਕਿ ਉਹਦੇ 'ਚ ਕਾਫੀ ਕੱਟ ਵੱਢ ਵੀ ਹੋਈ ਵੀ ਹੈ ਜਿਹੜਾ ਸ਼੍ਰੋਮਣੀ ਕਮੇਟੀ ਨੇ ਛਾਪਿਆ, ਪਰ ਉਹ ਵੀ ਛਾਪ ਰਹੇ ਆ ਇਹਨੂੰ। ਫਿਰ ਹੁਕਮਨਾਮੇ ਆ ਜਿਹੜੇ ਗੁਰੂ ਸਾਹਿਬਾਨ ਦੇ, ਮਾਤਾ ਸਾਹਿਬਾਨ ਦੇ, ਇਹ ਜਿਹੜੇ ਹੁਕਮਨਾਮੇ ਆ ਡਾਕਟਰ ਗੰਡਾ ਸਿੰਘ ਨੇ ਸੰਪਾਦਨਾ ਕੀਤੀ ਸੀ, ਇਹ ਯੂਨੀਵਰਸਿਟੀ ਨੇ ਛਾਪੀ ਸੀ। ਅੱਜ ਕੱਲ੍ਹ ਇੱਕ ਨਵੀਂ ਆਈ ਹੈ ਡ ਬਲਵੰਤ ਸਿੰਘ ਹੋਰਾਂ ਦੀ, ਡਾਕਟਰ ਬਲਵੰਤ ਸਿੰਘ ਹੋਰਾਂ ਦੀ ਕਿਤਾਬ ਹੁਕਮਨਾਮੇ, ਉਹ ਸਿੰਘ ਬ੍ਰਦਰ ਨੇ ਛਾਪੀ ਹੈ। ਉਹ ਤੁਸੀਂ ਕਹਿ ਲਓ ਵੀ ਡਾਕਟਰ ਗੰਡਾ ਸਿੰਘ ਤੋਂ ਵੀ ਅੱਗੇ ਜਾ ਕੇ ਉਹਨਾਂ ਨੇ ਜਿਹੜਾ ਹੋਰ ਰਿਸਰਚ ਦਾ ਅਤੇ ਮਾਰਕੇ ਦਾ ਕੰਮ ਕੀਤਾ। ਫਿਰ ਗੁਰਸੋਭਾ ਕਵੀ ਸੈਨਾਪਤੀ ਹੋਰਾਂ ਵਾਲਾ, ਉਹ ਡਾਕਟਰ ਗੰਡਾ ਸਿੰਘ ਨੇ ਸੰਪਾਦਨਾ ਕੀਤੀ ਹੈ, ਉਹ ਵੀ ਯੂਨੀਵਰਸਿਟੀ ਪਟਿਆਲੇ ਤੋਂ। ਮਹਾਨ ਕੋਸ਼ ਚਲੋ ਹਰੇਕ ਨੂੰ ਹੀ ਕੋਲੇ ਰੱਖਣਾ ਚਾਹੀਦਾ, ਭਾਈ ਕਾਹਨ ਸਿੰਘ ਨਾਭਾ ਦਾ। ਇਹਦੀਆਂ ਪਹਿਲੀਆਂ ਜਿਲਦਾਂ ਜਿਹੜੀਆਂ ਉਹ ਪਟਿਆਲੇ ਵਾਲੇ ਰਾਜਿਆਂ ਨੇ ਛਪਵਾਈਆਂ ਸੀ, ਸ਼ਾਇਦ ਨਾਭੇ ਵਾਲਿਆਂ ਨੇ ਛਪਵਾਈਆਂ ਸੀ, ਮੇਰੇ ਕੋਲ ਪਈਆਂ ਹੋਣਗੀਆਂ, ਕਦੇ ਦਰਸ਼ਨ ਕਰਾਵਾਂਗੇ। ਅਤੇ ਵੈਸੇ ਅੱਜ ਕੱਲ੍ਹ ਇਹ ਭਾਸ਼ਾ ਵਿਭਾਗ ਤੋਂ ਮਿਲਦਾ, ਪਿੱਛੇ ਯੂਨੀਵਰਸਿਟੀ ਨੇ ਵੀ ਛਾਪਿਆ ਸੀ ਪਰ ਉਹਦੇ 'ਚ ਬਹੁਤ ਊਣਤਾਈਆਂ ਸੀ, ਉਹ ਉਹਨਾਂ ਨੇ ਵਾਪਸ ਲੈ ਲਿਆ ਸੀ। ਫਿਰ ਸ੍ਰੀ ਗੁਰੂ ਪੰਥ ਪ੍ਰਕਾਸ਼ ਜਿਹੜੀ ਭਾਈ ਰਤਨ ਸਿੰਘ ਭੰਗੂ ਦੀ ਰਚਨਾ, ਇਹ ਕਈ ਥਾਵਾਂ ਤੋਂ ਮਿਲ ਸਕਦਾ ਤੁਹਾਨੂੰ।
ਇਹ ਭਾਈ ਵੀਰ ਸਿੰਘ ਸਦਨ ਨੇ ਵੀ ਛਾਪਿਆ, ਸ਼੍ਰੋਮਣੀ ਕਮੇਟੀ ਨੇ ਵੀ ਛਾਪਿਆ, ਬੁੱਢਾ ਦਲ ਵੀ ਛਾਪਦਾ ਇਹਨੂੰ। ਤਾਂ ਇਹ ਜਿੱਥੋਂ ਵੀ ਮਿਲੇ, ਸ਼੍ਰੋਮਣੀ ਕਮੇਟੀ ਵਾਲਾ ਸ਼ਾਇਦ ਸਰਦਾਰ ਜੀਤ ਸਿੰਘ ਸੀਤਲ ਹੋਰਾਂ ਨੇ ਕੀਤਾ, ਵੀਰ ਸਿੰਘ ਸਦ ਭਾਈ ਵੀਰ ਸਿੰਘ ਸਦਨ ਵਾਲਾ ਥੋੜ੍ਹੇ ਜਿਹੇ ਔਖੇ ਸ਼ਬਦਾਂ ਦੇ ਅਰਥ ਵੀ ਨਾਲ ਦਿੱਤੇ ਹੈ, ਅਤੇ ਬੁੱਢਾ ਦਲ ਜਿਹੜਾ ਛਾਪਦਾ ਉਹਦੇ 'ਚ ਕਥਾ ਕੀਤੀ ਸੀ ਬਾਬੇ ਸੰਤਾ ਹੋਰਾਂ ਨੇ, ਉਹ ਕਥਾ ਸਾਰੀ ਇਹਨਾਂ ਨੇ ਇਕੱਠੀ ਕਰਕੇ ਤੁਸੀਂ ਕਹਿ ਲਓ ਵੀ ਸਟੀਕ ਵਾਂਗੂ ਛਾਪਤਾ। ਤਾਂ ਇਹ ਮੈਨੂੰ ਲੱਗਦਾ ਵੀ ਜੇ ਸਿੱਖ ਇਤਿਹਾਸ 'ਚ ਰੁਚੀ ਹੈ ਕਿਸੇ ਵੀ ਬਾਲ ਦੀ, ਤਾਂ ਉਹਨੂੰ ਉਹ ਜਿਹੜਾ ਹੈਗਾ ਸ੍ਰੀ ਗੁਰੂ ਪੰਥ ਪ੍ਰਕਾਸ਼ ਜਾਂ ਪ੍ਰਾਚੀਨ ਪੰਥ ਪ੍ਰਕਾਸ਼, ਉਹਨੂੰ ਨਹੀਂ ਛੱਡ ਸਕਦਾ ਕਿਸੇ ਵੀ ਤਰੀਕੇ। ਫਿਰ ਅੱਗੇ ਜੀ ਤਵਾਰੀਖ ਗੁਰੂ ਖਾਲਸਾ ਅਤੇ ਪੰਥ ਪ੍ਰਕਾਸ਼। ਪੰਥ ਪ੍ਰਕਾਸ਼ ਗਿਆਨੀ ਗਿਆਨ ਸਿੰਘ ਵਾਲਾ, ਤਵਾਰੀਖ ਗੁਰੂ ਖਾਲਸਾ ਵੀ ਗਿਆਨੀ ਗਿਆਨ ਸਿੰਘ ਦੀ। ਤੁਸੀਂ ਕਹਿ ਲਓ ਵੀ ਪੰਥ ਪ੍ਰਕਾਸ਼ ਦਾ ਅਨੁਵਾਦ ਹੀ ਅੱਗੇ ਤਵਾਰੀਖ ਗੁਰੂ ਖਾਲਸਾ। ਪੰਥ ਪ੍ਰਕਾਸ਼ ਸ਼ਾਇਦ ਇੱਕੋ ਜਿਲਦ 'ਚ ਹੀ ਮਿਲ ਜਾਂਦਾ, ਭਾਸ਼ਾ ਵਿਭਾਗ ਨੇ ਛਾਪਿਆ। ਤਵਾਰੀਖ ਗੁਰੂ ਖਾਲਸਾ ਦੋ ਭਾਗਾਂ 'ਚ ਮਿਲਦੀ ਹੈ, ਵੀ ਭਾਸ਼ਾ ਵਿਭਾਗ ਨੇ ਛਾਪੀ ਹੈ। ਜਿਹੜਾ ਪੰਥ ਪ੍ਰਕਾਸ਼ ਹੈ ਉਹ ਜਿਹੜਾ ਮੇਰੇ ਕੋਲ ਅਠਾਰਾਂ ਸੌ ਨੱਬੇ ਜਾਂ ਬਾਨਵੇਂ ਦਾ ਪਿਆ ਇੱਕ ਪਹਿਲੀਆਂ ਪੱਥਰ ਛਾਪੇ ਵਾਲੀਆਂ 'ਚੋਂ, ਉਹਦੇ ਨਾਲ ਜਿਹੜਾ ਭਾਸ਼ਾ ਵਿਭਾਗ ਵਾਲਾ ਉਹਦੇ 'ਚ ਕਈ ਚੀਜ਼ਾਂ ਜਿਹੜੀਆਂ ਘੱਟ ਵੱਧ ਹੈ। ਸੋ ਜੇ ਜਿੰਨਾ ਪੁਰਾਤਨ ਕਿਤੋਂ ਵੀ ਮਿਲ ਜੇ ਉਹਨੂੰ ਪੜ੍ਹੋ। ਫਿਰ ਬਾਬਾ ਬੰਦਾ ਸਿੰਘ 'ਤੇ ਹੈ ਕਿਤਾਬਾਂ ਦੋ ਜਿਹੜੀਆਂ ਮੈਨੂੰ ਲੱਗਦਾ ਡਾਕਟਰ ਗੰਡਾ ਸਿੰਘ ਵਾਲੀ ਬੰਦਾ ਸਿੰਘ ਬਹਾਦਰ ਹੈ, ਯੂਨੀਵਰਸਿਟੀ ਨੇ ਛਾਪੀ ਹੈ, ਅਤੇ ਬੰਦਾ ਸਿੰਘ ਸ਼ਹੀਦ ਬਾਬੇ ਸੋਹਣ ਸਿੰਘ ਸੀਤਲ ਦੀ ਹੈ, ਲਾਹੌਰ ਨੇ ਛਾਪੀ ਹੈ, ਲਾਹੌਰ ਬੁੱਕ ਸ਼ਾਪ ਨੇ। ਇਹ ਦੋਵੇਂ ਕਿਤਾਬਾਂ ਹੀ ਪੜ੍ਹ ਲੈਣੀਆਂ ਚਾਹੀਦੀਆਂ। ਜਿਹਨੇ ਰੈਫਰੈਂਸ ਬੁੱਕ ਵਾਂਗੂ ਪੜ੍ਹਨਾ, ਤੱਥ ਬਹੁਤ ਦੇਖਣੇ ਹੈ, ਹੈ ਨਾ, ਉਸ ਤਰੀਕੇ ਨਾਲ ਸਮਝਣਾ ਤਾਂ ਡਾਕਟਰ ਗੰਡਾ ਸਿੰਘ ਨੂੰ ਪੜ੍ਹੋ। ਜੇ ਥੋੜ੍ਹੀ ਰੌਚਕਤਾ ਵੀ ਚਾਹੀਦੀ ਹੈ ਇਤਿਹਾਸ ਦੇ ਵਿੱਚ ਤਾਂ ਤੁਸੀਂ ਸੋਹਣ ਸਿੰਘ ਸੀਤਲ ਨੂੰ ਪੜ੍ਹ ਸਕਦੇ ਹੋ। ਇਹ ਇਹਨਾਂ ਦੋਵਾਂ ਦੀਆਂ ਕਿਤਾਬਾਂ ਜਿੱਥੇ ਵੀ ਮਿਲਣਗੀਆਂ, ਜਿੱਥੇ ਸੋਹਣ ਸਿੰਘ ਸੀਤਲ ਦੀ ਉਹੀ ਕਿਤਾਬ ਹੋਊਗੀ ਉਹਦੇ 'ਚ ਰੌਚਕਤਾ ਹੋਊਗੀ ਥੋੜ੍ਹੀ ਜਿਹੀ। ਡਾਕਟਰ ਗੰਡਾ ਸਿੰਘ ਥੋੜ੍ਹੀ ਜਿਹੀ ਮਤਲਬ ਕਿਉਂਕਿ ਤੱਥਾਂ ਦੇ ਉੱਤੇ ਜਾਂ ਰੈਫਰੈਂਸ ਬੁੱਕ ਵਾਂਗੂ ਲਿਖਦੇ ਸੀ ਤਾਂ ਥੋੜ੍ਹਾ ਜਿਹਾ ਰੁੱਖਾਪਨ ਜਿਹਾ ਲੱਗਦਾ ਹੁੰਦਾ, ਪਰ ਉਹ ਕੰਮ ਮਾਰਕੇ ਦਾ ਉਹਨਾਂ ਦਾ ਵੀ। ਉਸ ਤੋਂ ਬਾਅਦ ਸਿੱਖਾਂ ਦੀ ਭਗਤਮਾਲਾ, ਇਹ ਵੀ ਭਾਈ ਸਾਹਿਬ ਦੀ ਸੰਪਾਦਨਾ ਹੈ, ਭਾਈ ਮਨੀ ਸਿੰਘ ਦੀ ਰਚਨਾ ਹੈ, ਭਾਈ ਵੀਰ ਸਿੰਘ ਹੋਰਾਂ ਦੀ ਸੰਪਾਦਨਾ ਹੈ, ਇਹ ਭਾਈ ਵੀਰ ਸਿੰਘ ਸਦਨ ਤੋਂ ਮਿਲ ਜੂਗੀ। ਪ੍ਰਾਚੀਨ ਵਾਰਾਂ ਤੇ ਜੰਗਨਾਮੇ ਸ਼ਮਸ਼ੇਰ ਸਿੰਘ ਅਸ਼ੋਕ ਦੀ ਹੈ, ਇਹ ਇਹ ਸ਼੍ਰੋਮਣੀ ਕਮੇਟੀ ਤੋਂ ਮਿਲਦੀ ਹੈ। ਜਿੰਨੀਆਂ ਪੁਰਾਣੀਆਂ ਵਾਰਾਂ ਤੇ ਜੰਗਨਾਮੇ ਇਕੱਠੇ ਕੀਤੇ ਹੋਏ ਆ, ਇਹ ਪੜ੍ਹਨੀ ਚਾਹੀਦੀ ਹੈ। ਕਿਤੇ ਕਿਤੇ ਹੋ ਸਕਦਾ ਕੋਈ ਔਖੀ ਭਾਸ਼ਾ ਹੋਵੇ ਜਿਹੜੀ ਸਮਝ ਨਾ ਆਉਂਦੀ ਹੋਵੇ, ਪਰ ਜ਼ਿਆਦਾਤਰ ਆਈ ਜਾਂਦੀ ਹੈ। ਫਿਰ ਇਹ ਚਾਰ ਜਾਂ ਪੰਜ ਕਿਤਾਬਾਂ ਸਿੱਖ ਇਤਿਹਾਸ ਜਿਨ੍ਹਾਂ ਦਾ ਨਾਮ ਹੈ। ਸਿੱਖ ਇਤਿਹਾਸ ਜਿਹੜਾ ਪ੍ਰਿੰਸੀਪਲ ਸਤਵੀਰ ਸਿੰਘ ਨੇ ਲਿਖਿਆ, ਦੋ ਭਾਗ ਹੈ। ਫਿਰ ਸਿੱਖ ਇਤਿਹਾਸ ਤੁਸੀਂ ਕਨਿੰਗਮ ਵਾਲਾ ਵੀ ਲੈ ਸਕਦੇ ਹੋ, ਉਹ ਵੀ ਪੜ੍ਹ ਸਕਦੇ ਹੋ, ਥੋੜ੍ਹਾ ਜਿਹਾ ਅਵੇਅਰ ਹੋ ਕੇ ਪੜ੍ਹਨੀਆਂ ਸਾਰੀਆਂ। ਡਾਕਟਰ ਗੰਡਾ ਸਿੰਘ ਫੌਜਾ ਸਿੰਘ ਨੇ ਯੂਨੀਵਰਸਿਟੀ ਨੇ ਛਾਪਿਆ, ਪਟਿਆਲਾ ਯੂਨੀਵਰਸਿਟੀ ਨੇ, ਉਹ ਵੀ। ਇੱਕ ਮੈਕਾਲਿਫ ਨੇ ਲਿਖਿਆ ਜਿਹੜਾ ਲਾਹੌਰ ਵਾਲਿਆਂ ਨੇ ਛਾਪਿਆ, ਲਾਹੌਰ ਬੁੱਕ ਸ਼ਾਪ ਨੇ, ਉਹ ਵੀ। ਅਤੇ ਵੈਸੇ ਤੁਸੀਂ ਸਿੱਖ ਇਤਿਹਾਸ ਜੇ ਲੜੀ 'ਚ ਪੜ੍ਹਨਾ ਹੋਵੇ ਤਾਂ ਬਾਬੇ ਸੋਹਣ ਸਿੰਘ ਸੀਤਲ ਨੇ ਵੀ ਲਿਖਿਆ, ਅਤੇ ਪ੍ਰਿੰਸੀਪਲ ਸਤਬੀਰ ਸਿੰਘ ਨੇ ਇੱਕ ਤਾਂ ਸਿੱਖ ਇਤਿਹਾਸ ਲਿਖਿਆ ਦੋਵਾਂ ਭਾਗਾਂ 'ਚ, ਪਹਿਲਾ ਭਾਗ ਗੁਰ ਇਤਿਹਾਸ, ਫਿਰ ਸਿੱਖ ਇਤਿਹਾਸ। ਇੱਕ ਸਿੱਖ ਇਤਿਹਾਸ ਪ੍ਰਿੰਸੀਪਲ ਸਤਬੀਰ ਸਿੰਘ ਨੇ ਦਸ ਪਾਤਸ਼ਾਹੀਆਂ ਦਾ ਲਿਖਿਆ, ਉਹ ਵੀ ਸਾਰਾ ਪੜ੍ਹ ਲੈਣਾ ਚਾਹੀਦਾ, ਬਲਿਓ ਚਿਰਾਗ ਤੋਂ ਲੈ ਕੇ ਅਤੇ ਦਸਵੇਂ ਪਾਤਸ਼ਾਹ ਤੱਕ ਸਾਰਾ, ਪਹਿਲੀ ਪਾਤਸ਼ਾਹੀ, ਦੂਜੀ ਪਾਤਸ਼ਾਹੀ, ਇਹ ਦਸ ਕਿਤਾਬਾਂ ਦੀ ਲਿਸਟ ਆ ਪੂਰੀ। ਉਹ ਦਸੇ ਜੇ ਮਿਲ ਜਾਣ ਪ੍ਰਿੰਸੀਪਲ ਸਤਬੀਰ ਸਿੰਘ ਦੀਆਂ, ਸੌਖੀ ਭਾਸ਼ਾ 'ਚ, ਸਰਲ ਭਾਸ਼ਾ 'ਚ ਲਿਖਿਆ ਹੋਇਆ, ਉਹ ਪੜ੍ਹ ਲੈਣਾ ਚਾਹੀਦਾ। ਫਿਰ ਹੈ ਚਮਤਕਾਰ ਜਿਹੜੇ ਭਾਈ ਵੀਰ ਸਿੰਘ ਹੋਰਾਂ ਨੇ, ਤੁਸੀਂ ਕਹਿ ਲਓ ਵੈਸੇ ਤਾਂ ਉਹ ਸੂਰਜ ਪ੍ਰਕਾਸ਼ 'ਤੇ ਬੇਸਡ ਹੀ ਹੈ, ਪਰ ਭਾਈ ਸਾਹਿਬ ਦੀ ਆਪਦੀ ਕਲਪਨਾ ਬਹੁਤ ਵੱਡੀ ਹੈ, ਭਾਈ ਸਾਹਿਬ ਦਾ ਅਨੁਭਵ ਬਹੁਤ ਵੱਡਾ ਹੈ। ਤਾਂ ਉਹ ਗੁਰੂ ਨਾਨਕ ਚਮਤਕਾਰ ਤੋਂ ਲੈ ਕੇ ਕਲਗੀਧਰ ਚਮਤਕਾਰ ਤੱਕ ਦਸਾਂ ਪਾਤਸ਼ਾਹੀਆਂ 'ਤੇ ਜਿਹੜੀ ਰਚਨਾ ਮਿਲਦੀ ਹੈ ਉਹ ਸਾਰੀ ਮੈਨੂੰ ਲੱਗਦਾ ਸਾਨੂੰ ਉਹਦੇ ਜੇ ਤੁਸੀਂ ਗੋ ਥਰੂ ਹੋ ਜਾਓਗੇ, ਉਹਦੇ ਵਿੱਚੋਂ ਲੰਘ ਜਾਓਗੇ, ਭਾਈ ਵੀਰ ਸਿੰਘ ਦੇ ਨਾਲ ਨਾਲ ਤੁਰੋਗੇ, ਤਾਂ ਤੁਹਾਨੂੰ ਗੁਰ ਇਤਿਹਾਸ ਨਾਲ ਪ੍ਰੇਮ, ਸੱਚੇ ਪਾਤਸ਼ਾਹ ਨਾਲ ਪ੍ਰੇਮ ਬਹੁਤ ਕਮਾਲ ਦੇ ਤਰੀਕੇ, ਤੁਸੀਂ ਜਿਨ੍ਹਾਂ ਨੇ ਵੀ ਭਾਈ ਵੀਰ ਸਿੰਘ ਨੂੰ ਪੜ੍ਹਿਆ ਹੋਵੇ ਤਾਂ ਤੁਹਾਨੂੰ ਉਹਨਾਂ ਦੀ ਬੋਲਚਾਲ 'ਚੋਂ ਪਤਾ ਲੱਗਦਾ ਵੀ ਇਹਨਾਂ ਦਾ ਪ੍ਰੇਮ ਮਹਾਰਾਜ ਨਾਲ, ਸੱਚੇ ਪਾਤਸ਼ਾਹ ਨਾਲ ਕਿਸੇ ਹੋਰ ਤਰੀਕੇ ਹੈ, ਕਿਉਂਕਿ ਉਹ ਭਾਈ ਵੀਰ ਸਿੰਘ ਦੇ ਰਾਹੀਂ ਮਹਾਰਾਜ ਨੂੰ ਮਿਲੇ ਆ। ਸੋ ਇਹ ਪਹਿਲੀਆਂ ਪੱਚੀ ਕੁ ਕਿਤਾਬਾਂ ਨੇ ਅਤੇ ਆਪਾਂ ਕਰਾਂਗੇ ਹੌਲੀ ਹੌਲੀ ਅੱਗੇ ਹੋਰ ਪੱਚੀਆਂ ਦੀ, ਫਿਰ ਪੱਚੀਆਂ ਦੀ, ਇਹ ਢਾਈ ਸੌ, ਦੋ ਸੌ ਤੋਂ ਢਾਈ ਸੌ ਦੇ ਨੇੜੇ ਤੇੜੇ ਲਿਸਟ ਬਣਦੀ ਹੈ। ਅੱਗੇ ਆਪਾਂ ਹੋਰ ਕਿਤਾਬਾਂ ਦੀ ਜ਼ਿਕਰ ਵੀ ਕਰ ਲਾਂਗੇ। ਜਦੋਂ ਇਹ ਸਾਰੀ ਲਿਸਟ ਸੋਧੀ ਗਈ ਪੂਰੀ, ਫਿਰ ਇਹਨੂੰ ਆਪਾਂ ਪੀ ਡੀ ਐਫ ਫਾਈਲ ਹੈ ਜਿਹੜੀ ਉਹ ਵੀ ਕਿਸੇ ਨਾ ਕਿਸੇ ਵੀਡੀਓ 'ਚ ਜਾਂ ਉਸੇ ਪੋਡਕਾਸਟ 'ਚ ਕਿਤੇ ਸ਼ੇਅਰ ਕਰ ਦਿਆਂਗੇ। ਸੋ ਬਾਕੀ ਗੱਲਾਂ ਅਗਲੀ ਵੀਡੀਓ 'ਚ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੋਨ ਗਰਮ ਹੋਈ ਜਾਂਦਾ।